ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਸੱਪ ਬੜਾ ਜ਼ਹਿਰੀਲਾ ਵਾ ਤੇ ਭਾਜੀ ਨਾਲ ਜਾ ਕੇ ਹੀ ਤੁਹਾਡੇ ਛੱਡ ਦੇਣੇ, ਇਹ ਵੀ ਨਾ ਸੋਚਿਓ ਇਹਨੂੰ ਆਪਣੇ ਕੋਲ ਰੱਖਣਾ ਵਾ। ਮੈਂ ਇਹ ਚੀਜ਼ਾਂ ਨੂੰ ਕੈਦ ਨਹੀਂ ਕਰਦਾ। ਜੈ ਮਹਾਦੇਵ, ਮਹਾਦੇਵ, ਮਹਾਦੇਵ। 40 ਕੁ ਮਿੰਟ ਦਾ ਟਾਈਮ ਆ ਸਾਡੇ ਵਰਗੇ ਬੰਦੇ ਨੂੰ, ਆਮ ਬੰਦੇ ਨੂੰ ਤੇ ਇਹਨੇ 20 ਮਿੰਟਾਂ 'ਚ ਹੀ ਭੜਕਾ ਦੇਣਾ। ਲਾਈਕ, ਸ਼ੇਅਰ, ਕਮੈਂਟ ਕਰੋ। ਦਿਓ ਇੱਕ ਡੱਬਾ।
ਡੱਬਾ ਦੇ ਖਾਲੀ ਕੋਈ।
ਦੇਣਾ, ਵੇਖਿਓ ਬਾਬਾ ਜੀ।
ਭਾਜੀ, ਇੱਥੇ ਦੇਸੀ ਦਵਾਈ ਕਾਟ ਹੀ ਨਹੀਂ ਕਰਦੀ ਕੋਈ। ਇਹ ਸਾਨੂੰ ਦੰਦੀ ਵੱਢੇ, ਅਸੀਂ ਵੀ ਮਰ ਜਾਣਾ। ਇਹ 40 ਕੁ ਮਿੰਟ ਦਾ ਟਾਈਮ ਦਊ ਸਾਡੇ ਵਰਗੇ ਬੰਦੇ ਨੂੰ। ਭਾਜੀ, ਪੰਜਾਬ ਦੀਆਂ ਦੋ ਨਸਲਾਂ ਜ਼ਹਿਰ ਵਾਲੀਆਂ, ਬਾਕੀ ਸਾਰੇ ਸੱਪ ਬਿਨਾਂ ਜ਼ਹਿਰ ਵਾਲੇ। ਜਿਹੜੇ ਤੁਸੀਂ ਫਾਂਡੇ ਦੇ ਚੱਕਰ 'ਚ ਪੈਂਦੇ ਜੇ, ਉਹ ਤੁਹਾਨੂੰ ਬੰਦਾ ਨਹੀਂ ਬਚਾਉਂਦਾ, ਉਹ ਤੁਹਾਡੇ ਕਰਮ ਚੰਗੇ ਆ ਵੀ ਸੱਪ ਬਿਨਾਂ। ਹੁਣ ਸੱਪ ਬਾਈਟ ਹੋ ਗਿਆ ਪੈਰ ਤੇ, ਫਾਂਡੇ ਵਾਲੇ ਨੇ ਫਾਂਡਾ ਕੀਤਾ, ਦਾਤਰੀ ਨਾਲ, ਅੱਕ ਦੇ ਪੱਤੇ ਨਾਲ ਜਾਨ ਬਚ ਗਈ। ਪਰ ਉਹਨਾਂ ਨੂੰ ਇਹ ਤੇ ਸਵਾਲ ਕਰੋ ਕਿ ਜਿਹੜਾ ਫਾਂਡਾ ਕਰਦੇ ਜੇ, ਉਹ ਜ਼ਹਿਰ ਸਰੀਰ ਚੋਂ ਕਿੱਥੇ ਜਾਂਦਾ? ਤੁਹਾਡੇ ਏਰੀਏ 'ਚ ਕਿੰਨੇ ਬੰਦੇ ਆ ਸੱਪ ਲੜੇ ਦਾ ਟ੍ਰੀਟਮੈਂਟ ਕਰਨ ਵਾਲੇ? ਸਾਰੇ ਰਲ ਕੇ ਵੀ ਮੇਰੇ ਜਿੰਨੀਆਂ ਵੀਡੀਓ ਬਣਾ ਦੇਣ, ਮੇਰੀ ਇਕੱਲੇ ਦੀ 4000 ਵੀਡੀਓ ਆ। ਇਹਦੇ ਤੇ ਦੇਸੀ ਦੂਸੀ ਦਵਾਈ ਨਹੀਂ ਕਾਟ ਕਰਦੀ। ਇਹਨੇ 5-7 ਦਿਨ ਹੋ ਗਏ ਦਦੇਹਰ ਸਾਹਿਬ 20 ਸਾਲਾਂ ਦਾ ਮੁੰਡਾ ਮਾਰਿਆ। ਇੱਕ ਇਹ ਸੱਪ ਤੇ ਇੱਕ।